ਇੰਨੀ ਹੀ ਚਾਲੀ ਤੋਂ ਪੰਜਾਹ ਕਰੋੜ ਸਾਡੇ ਬੀਸੀ ਭਰਾ ਨੇ, ਜਿਨ੍ਹਾਂ ਨੂੰ ਉੱਚਾ ਚੱਕਣ ਦੀ ਕੋਸ਼ਿਸ਼ ਕੀਤੀ ਹੈ ਬਾਬਾ ਸਾਹਿਬ ਨੇ ਸੰਵਿਧਾਨ ਰਚਾਉਣ ਵੇਲੇ। ਵੈਸੇ ਤਾਂ ਪੂਰੇ ਦੇਸ਼ ਵਾਸਤੇ ਕੀਤਾ, ਸਾਰੀਆਂ ਕੌਮਾਂ ਵਾਸਤੇ ਸੰਵਿਧਾਨ ਲਿਖਿਆ, ਪੂਰੇ ਹਰ ਇੱਕ ਨਾਗਰਿਕ ਵਾਸਤੇ ਲਿਖਿਆ, ਪਰ ਚਲੋ ਕਿਉਂਕਿ ਇਹ ਦੱਬੇ ਕੁਚਲੇ ਲੋਕ ਸੀ, ਇਹਨਾਂ ਨੂੰ ਬਰਾਬਰਤਾ ਦੀ ਬਾਬਾ ਸਾਹਿਬ ਨੇ ਇਹਨਾਂ ਨੂੰ ਉੱਚਾ ਚੱਕਣ ਦੀ ਕੋਸ਼ਿਸ਼ ਕੀਤੀ। ਉਸੇ ਉੱਚਾ ਚੱਕਣ ਦੀ ਖੁੰਦਕ ਦੇ ਵਿੱਚ ਅੱਜ ਤੱਕ ਆਰਐਸਐਸ ਤੇ ਬੀਜੇਪੀ ਸਮੇਂ-ਸਮੇਂ ਤੇ ਸਾਨੂੰ ਲਤਾੜਨ ਦੀ ਕੋਸ਼ਿਸ਼ ਕਰਦੀ ਹੈ। ਅਸੀਂ ਲਤੜੇ ਨਹੀਂ ਜਾਂਦੇ। ਹੁਣ ਜੋ ਬਾਬਾ ਸਾਹਿਬ ਸਾਨੂੰ ਸਿਖਾ ਗਏ, ਆਪਣੀਆਂ ਸ਼ਹੀਦੀਆਂ ਦੇ ਗਏ, ਸਾਨੂੰ ਹਮ ਮੂਹਰੇ ਲਾ ਗਏ, ਉਹ ਸੰਵਿਧਾਨ ਦੀ ਰਾਖੀ ਕਰਨ ਵਾਸਤੇ, ਤੇ ਬਾਬਾ ਸਾਹਿਬ ਦੇ ਨਾਮ ਨੂੰ ਅਸੀਂ ਥੱਲੇ ਨਹੀਂ ਆਉਣ ਦਿੰਦੇ। ਬਹੁਤ ਵੱਡਾ ਪਰਿਵਾਰ ਹੈ ਬਾਬਾ ਸਾਹਿਬ ਦਾ, ਕਰੋੜਾਂ ਦੇ ਵਿੱਚ ਹੈ। ਸੋ ਜਾਂ ਤਾਂ ਅਮਿਤ ਸ਼ਾਹ ਜੀ ਮਾਫੀ ਮੰਗ ਲੈਣ ਦੇਸ਼ ਕੋਲੋਂ, ਦਲਿਤਾਂ ਕੋਲੋਂ, ਤੇ ਜਾਂ ਰਿਜ਼ਾਈਨ ਦੇ ਦੇਣ। ਇੱਕ ਕੰਮ ਉਹਨਾਂ ਨੂੰ ਕਰਨਾ ਹੀ ਪੈਣਾ। ਇਹ ਤੁਹਾਨੂੰ ਵੀ ਪਤਾ, ਇਹ ਦਲਿਤ ਸਮਾਜ ਜਦੋਂ ਖੜਾ ਹੋਇਆ ਉਦੋਂ ਪਿੱਛੇ ਨਹੀਂ ਹਟਿਆ।
ਅਗਲਾ ਸੰਘਰਸ਼ ਕੀ ਹੋਏਗਾ?
ਅਗਲਾ ਸੰਘਰਸ਼ ਜਿਸ ਤਰ੍ਹਾਂ ਕੇ ਪਿੱਛੇ ਜਿਹੜਾ ਐਸਸੀ ਐਸਟੀ ਐਕਟ ਦੀਗਾ, ਉਹਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ, ਉਦੋਂ ਤੁਹਾਨੂੰ ਪਤਾ ਹੀ ਹੈ ਦੇਸ਼ ਦੇ ਵਿੱਚ ਕੀ ਵਾਪਰਿਆ ਸੀ ਦੋ ਅਪ੍ਰੈਲ ਅਠਾਰਾਂ ਨੂੰ। ਪਰ ਇਹ ਸੰਘਰਸ਼ ਉਹ ਇੱਕ ਕਾਨੂੰਨ ਲਈ ਦੀ, ਆਮ ਲੋਕਾਂ ਲਈ ਦੀ, ਇਹ ਸਾਡੀ ਆਨ ਤੇ ਬਾਨ ਸ਼ਾਨ ਦੀ ਪ੍ਰਤਿਸ਼ਠਾ ਦਾ ਸਵਾਲ ਹੈ। ਬਾਬਾ ਸਾਹਿਬ ਤੇ ਟਿੱਪਣੀ ਕਰਨਾ ਬਹੁਤ ਬੜੀ ਬੀਜੇਪੀ ਦੇ ਸਾਡੇ ਰਾਸ਼ਟਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੇ ਬਹੁਤ ਵੱਡੀ ਗਲਤੀ ਕਰ ਲਈ। ਇਹ ਬਹੁਤ ਵੱਡਾ ਸੰਘਰਸ਼ ਹੋਏਗਾ। ਹੋ ਸਕਦਾ ਕਿ ਨਾ ਮਾਫੀ ਮੰਗੀ ਤਾਂ ਨਾ ਕਰੀ, ਇਹ ਸਰਕਾਰ ਵੀ ਜਾ ਸਕਦੀ ਹੈ, ਕਿਉਂਕਿ ਦਲਿਤਾਂ ਦਾ ਤੁਹਾਨੂੰ ਪਤਾ ਹੀ ਹੈ, ਹੋਰ ਕਿਤੇ ਇਕੱਠੇ ਹੋਣ ਨਾ ਹੋਣ, ਪਰ ਬਾਬਾ ਸਾਹਿਬ ਦੇ ਨਾਮ ਤੇ ਦਲਿਤ ਕੌਮ ਹਮੇਸ਼ਾ ਇਕੱਠੀ ਰਹੀ ਹੈ ਔਰ ਇਕੱਠੀ ਰਹੇਗੀ। ਇਹ ਉਦੋਂ ਵੀ ਵੱਡਾ ਸੰਘਰਸ਼ ਹੋਵੇਗਾ, ਸੜਕਾਂ ਤੇ ਵੀ ਉਤਰਨਗੇ, ਰੇਲ ਰੋਕੋ ਅੰਦੋਲਨ ਵੀ ਜਾਣਗੇ, ਪੂਰੇ ਦੇਸ਼ ਦੇ ਵਿੱਚ ਹੋਏਗਾ। ਤੁਹਾਨੂੰ ਪੱਤਰਕਾਰ ਸਾਥੀਆਂ ਨੂੰ ਹਮ ਦੱਸਾਂਗੇ, ਅਸੀਂ ਸੰਘਰਸ਼ ਕਰਨ ਤੋਂ ਪਹਿਲਾਂ ਭੇਜਾਂਗੇ। ਧੰਨਵਾਦ ਸਾਥੀ।
ਸਟੈਪ ਅਗਲਾ ਸਟੈਪ ਤਾਂ ਜੇ ਸਾਡੇ ਗ੍ਰਹਿ ਮੰਤਰੀ ਨੇ, ਜੋ ਭਾਰਤ ਦਾ ਗ੍ਰਹਿ ਮੰਤਰੀ ਸੰਵਿਧਾਨ ਕਰਕੇ ਹੀ ਬਣਿਆ, ਉਹਨਾਂ ਨੇ ਜੇ ਮਾਫੀ ਨਾ ਮੰਗੀ ਤਾਂ ਅਸੀਂ, ਜਿਵੇਂ ਸਾਡੇ ਲੱਧੜ ਸਾਹਿਬ ਨੇ ਕਿਹਾ ਵੀ ਰੇਲ ਵੀ ਰੋਕਾਂਗੇ, ਅਸੀਂ ਪੂਰਾ ਭਾਰਤ ਵੀ ਬੰਦ ਕਰਾਂਗੇ। ਔਰ ਤੁਸੀਂ ਵੀ ਦੇਖਿਆ ਵੀ ਜਦੋਂ ਵੀ ਬੀਜੇਪੀ ਸਰਕਾਰ ਆਈ ਹੈ, ਦੋ ਹਜ਼ਾਰ ਅਠਾਰਾਂ ਦੀ ਗੱਲ ਦੱਸਦੀ ਅਸੀਂ, ਇਹਨਾਂ ਨੂੰ ਯਾਦ ਕਰਾ ਦਈਏ, ਐਸਸੀ ਐਸਟੀ ਐਕਟ ਜਦੋਂ ਇਹਨਾਂ ਨੇ ਰੱਦ ਕਰਨ ਦੀ ਕੋਸ਼ਿਸ਼ ਕੀਤੀ ਸੀ ਤਾਂ ਅਸੀਂ ਉਹਦੇ ਲਈ ਵੀ ਸੰਘਰਸ਼ ਵਿੱਢਿਆ ਸੀ। ਇਹਨਾਂ ਨੂੰ ਦਿਖਾਇਆ ਸੀ ਉਸ ਟਾਈਮ ਵੀ ਕਿ ਅਸੀਂ ਦਲਿਤ ਭਾਈਚਾਰਾ ਬਾਬਾ ਸਾਹਿਬ ਜੀ ਦੇ ਬਣਾਏ ਹੋਏ ਸੰਵਿਧਾਨ ਦੇ ਦਿੱਤੇ ਹੋਏ ਅਧਿਕਾਰਾਂ ਦੇ ਉੱਤੇ ਕਿਸੇ ਵੀ ਤਰ੍ਹਾਂ ਦੀ ਆਂਚ ਨਹੀਂ ਆਣ ਦੇਵਾਂਗੇ। ਅਤੇ ਇਹਨਾਂ ਨੂੰ ਅੱਜ ਵੀ ਇਹੀ ਗੱਲ ਕਹਿੰਦੇ ਆ ਕਿ ਜਾਂ ਤਾਂ ਮਾਫੀ ਮੰਗ ਲਓ, ਨਹੀਂ ਤਾਂ ਅਸੀਂ ਘਰੇ ਚੱਲਦਾ ਕਰਾਂਗੇ।
ਪਹੁੰਚਾਉਣ ਵਾਸਤੇ
ਜਿਹੜਾ ਸਾਡੇ ਬਾਬਾ ਸਾਹਿਬ ਦੇ ਪਹਿਲਾਂ ਸੰਵਿਧਾਨ ਨਾਲ ਛੇੜਛਾੜ ਕੀਤੀ ਗਈ ਦੋ ਅਪ੍ਰੈਲ ਦੋ ਹਜ਼ਾਰ ਅਠਾਰਾਂ ਨੂੰ, ਉਦੋਂ ਵੀ ਅਸੀਂ ਭਾਰਤ ਬੰਦ ਦਾ ਸੱਦਾ ਦਿੱਤਾ। ਹੁਣ ਵੀ ਦੇਖੋ, ਤੁਸੀਂ ਦੇਖੋ ਆ ਪਿਛਲੇ ਦਿਨਾਂ ਦੇ ਵਿੱਚ ਸਤਾਰਾਂ ਤਰੀਕ ਨੂੰ ਸੰਸਦ ਦੇ ਵਿੱਚ ਅਮਿਤ ਸ਼ਾਹ ਨੇ ਜਿਹੜਾ ਸਾਡੇ ਬਾਬਾ ਸਾਹਿਬ ਰਹਿਬਰ ਬਾਰੇ ਪੁੱਠਾ ਸਿੱਧਾ ਬੋਲਿਆ, ਉਹ ਅਸੀਂ ਬਰਦਾਸ਼ਤ ਨਹੀਂ ਕਰ ਰਹੇ। ਉਸੇ ਰੋਸ ਵਜੋਂ ਅੱਜ ਚੌਵੀ ਤਰੀਕ ਨੂੰ ਦੇਸ਼ ਭਰ ਦੇ ਹਰ ਪਿੰਡਾਂ, ਸ਼ਹਿਰਾਂ, ਕਸਬਿਆਂ ਤੇ ਵੱਡੇ ਮਹਾਨਗਰਾਂ ਦੇ ਵਿੱਚ ਵੀ ਬਾਬਾ ਸਾਹਿਬ ਜੀ ਨੂੰ ਯਾਦ ਕਰਦੇ ਹੋਏ ਜਿਹੜਾ ਅਮਿਤ ਸ਼ਾਹ ਨੇ ਮਤਲਬ ਉਹਨਾਂ ਨੂੰ ਗਲਤ ਬੋਲਿਆ ਬਾਬਾ ਸਾਹਿਬ ਨੂੰ, ਅੱਜ ਅਸੀਂ ਪੁਤਲਾ ਫੂਕ ਰਹੇ ਹਾਂ ਦੇਸ਼ ਭਰ ਦੇ ਵਿੱਚ। ਆਹ ਦੇਖੋ, ਪੁਤਲਾ ਫੂਕਣ ਦੀ ਅਸੀਂ ਤਿਆਰੀ ਕਰ ਰਹੀ ਹੈ ਅੱਜ ਕੱਕੜਾਲ ਚੌਂਕ ਦੇ ਵਿੱਚ। ਆਉਣ ਵਾਲੇ ਸਮੇਂ ਦੇ ਵਿੱਚ ਬਰਦਾਸ਼ਤ ਨਹੀਂ ਕਰਦੇ। ਅੱਜ ਤਾਂ ਹਾਲੇ ਪੰਜ ਚਾਰ ਬੰਦਿਆਂ ਨੂੰ ਕੁਛ ਨੂੰ ਸੁਨੇਹਾ ਲਾਇਆ ਸੀ, ਫਿਰ ਵੀ ਇੰਨੇ ਹੋ ਗਏ। ਆਉਣ ਵਾਲੇ ਸਮੇਂ ਦੇ ਵਿੱਚ ਅਲੱਗ-ਅਲੱਗ ਪਿੰਡਾਂ, ਸ਼ਹਿਰਾਂ ਦੇ ਵਿੱਚ ਹੋਰ ਵੀ ਲੋਕਾਂ ਨੂੰ ਵੱਧ ਤੋਂ ਵੱਧ ਭਰਵਾਂ ਇਕੱਠ ਕਰਕੇ ਅਸੀਂ ਭਾਰਤ ਬੰਦ ਦਾ ਸੱਦਾ ਦੇਵਾਂਗੇ ਔਰ ਜਿੰਨਾ ਹੋ ਸਕੇ ਉਹਨਾਂ ਵੱਧ ਤੋਂ ਵੱਧ ਅਸੀਂ ਅਮਿਤ ਸ਼ਾਹ ਦੇ ਖਿਲਾਫ ਪ੍ਰੋਗਰਾਮ ਮਿੱਥਾਂਗੇ।
ਤੁਸੀਂ ਦੇਖਿਆ ਕਿ ਪਿੱਛੇ ਬੀਜੇਪੀ ਦੇ ਸੀਨੀਅਰ ਆਗੂ ਅਮਿਤ ਸ਼ਾਹ ਜੀ ਨੇ ਜੋ ਸਾਡੇ ਬਹੁਤ ਹੀ ਸਤਿਕਾਰਯੋਗ ਭੀਮ ਰਾਓ ਬਾਬਾ ਅੰਬੇਦਕਰ ਜੀ ਦੇ ਖਿਲਾਫ ਜੋ ਟਿੱਪਣੀ ਅਪਸ਼ਬਦ ਬੋਲੇ, ਇਸ ਕਰਕੇ ਕਿਉਂਕਿ ਡਾਕਟਰ ਭੀਮ ਰਾਓ ਦੀ ਪੂਰੇ ਦੇਸ਼ ਨੂੰ ਬਹੁਤ ਵੱਡੀ ਦੇਣ ਹੈ, ਜਿਨ੍ਹਾਂ ਨੇ ਬਹੁਤ ਪਵਿੱਤਰ ਸੰਵਿਧਾਨ ਬਣਾਇਆ। ਖਾਸ ਕਰਕੇ ਜਿਹੜੇ ਛੋਟੇ ਵਰਗ ਦੇ ਲੋਕ ਸੀ ਉਹਨਾਂ ਨੂੰ ਉੱਪਰ ਚੱਕਣ ਲਈ ਉਹਨਾਂ ਨੂੰ ਜੋ ਉਹਨਾਂ ਨੇ ਹੱਕ ਲਿਆ ਕੇ ਦੇ ਕੇ ਦਿੱਤੇ। ਇਸ ਕਰਕੇ ਆਓ ਅੱਜ ਆਪਾਂ ਇਕਜੁੱਟ ਹੋ ਕੇ ਉਹਨਾਂ ਦੇ ਖਿਲਾਫ, ਕਿਉਂਕਿ ਬੀਜੇਪੀ ਸਰਕਾਰ ਫਿਰਕੂ ਸਰਕਾਰ ਹੈ, ਉਹ ਕਿਸਾਨ ਵਿਰੋਧੀ ਸਰਕਾਰ ਹੈ, ਦਲਿਤ ਵਿਰੋਧੀ ਸਰਕਾਰ ਹੈ ਔਰ ਹਰ ਵਰਗ ਦੇ ਨਾਲ ਉਹ ਧੱਕਾ ਕਰ ਰਹੀ ਹੈ। ਇਸ ਕਰਕੇ ਆਪਾਂ ਇਕਜੁੱਟ ਹੋ ਕੇ ਇਹ ਫਿਰਕੂ ਸਰਕਾਰ ਨੂੰ ਚੱਲਦਾ ਕਰੀਏ। ਔਰ ਜਦੋਂ ਦੀ ਇਹ ਬੀਜੇਪੀ ਦੀ ਸਰਕਾਰ ਦੇਸ਼ ਦੇ ਵਿੱਚ ਰਾਜ ਕਰ ਰਹੀ ਹੈ, ਉਸ ਤੋਂ ਤੁਸੀਂ ਦੇਖ ਲਓ ਕਿ ਕਸ਼ਮੀਰ ਦੇ ਵਿੱਚ ਕਿੰਨੇ ਸਾਡੇ ਸੈਂਕੜੇ ਨੌਜਵਾਨਾਂ ਨੇ ਸ਼ਹੀਦੀਆਂ ਦਿੱਤੀਆਂ, ਕਿਉਂਕਿ ਉਹ ਸਾਰਾ ਕੁਝ ਇਹਨਾਂ ਦੀ ਦੇਣ ਹੈ। ਇਹਨਾਂ ਨੇ ਪੂਰਾ ਦੇਸ਼ ਦਾ ਮਾਹੌਲ ਵਿਗਾੜ ਰੱਖਿਆ, ਹਰ ਜਗ੍ਹਾ ਤੇ ਇਹਨਾਂ ਨੇ ਪਾ ਪੰਗੇ ਪਾ ਰੱਖੇ ਨੇ। ਇਸ ਕਰਕੇ ਅਸੀਂ ਉਹਦੀ ਨਿੰਦਿਆ ਕਰਦੇ ਹਾਂ। ਪੁਰਜੋਰ ਆਮ ਆਦਮੀ ਪਾਰਟੀ ਵੱਲੋਂ ਅਸੀਂ ਪੂਰਾ ਸਹਿਯੋਗ ਦਲਿਤ ਭਾਈਚਾਰੇ ਨੂੰ ਯਕੀਨ ਦਿਵਾਉਂਦੇ ਹਾਂ ਕਿ ਤੁਹਾਡੇ ਨਾਲ ਡਟ ਕੇ ਖੜੇ ਹਾਂ, ਜਿੱਥੇ ਕੋਈ ਸੰਘਰਸ਼ ਵਿੱਢੋਗੇ, ਜਿੰਨੀ ਵੀ ਲੋੜ ਹੈ ਹਰ ਤਰ੍ਹਾਂ ਤੁਹਾਡੇ ਨਾਲ ਅਸੀਂ ਡਟ ਕੇ ਖੜਾਂਗੇ। ਜੈ ਭੀਮ।
ਦੇਖਿਆ ਦੇਖਿਆ ਗਿਆ ਡੱਲੇਵਾਲ ਪਿਛਲੇ ਲੰਬੇ ਸਮੇਂ ਤੋਂ ਅਮ, ਮਰਨ ਵਰਤ ਤੇ ਬੈਠਾ, ਪਰ ਕ- ਸਰਕਾਰ ਦੇ ਕੰਨਾਂ ਤੇ ਜੂੰ ਤੱਕ ਨਹੀਂ ਸਰਕੀ। ਕਿਵੇਂ ਦੇਖਦੀ ਆਮ ਆਦਮੀ ਪਾਰਟੀ?
ਦੇਖੋ, ਬੀਜੇਪੀ ਸਰਕਾਰ ਦੇ ਵੱਲੋਂ ਭਾਵੇਂ ਕੋਈ ਮਰੇ ਕੋਈ ਜੀਵੇ, ਇਹਦੇ ਕੰਨ ਤੇ ਕੋਈ ਕੋਈ ਅਸਰ ਨਹੀਂ। ਪਹਿਲਾਂ ਕਿੰਨੇ ਕਿਸਾਨ ਸ਼ਹੀਦੀਆਂ ਦੇ ਕੇ ਆਏ ਨੇ ਦਿੱਲੀ ਦੇ ਬਾਰਡਰ ਤੇ, ਟਿੱਕਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ। ਸੋ ਇਸੇ ਤਰ੍ਹਾਂ ਹੀ ਹੁਣ ਜਿਹੜੇ ਕਿਸਾਨ ਨੇ ਜਿਹੜੀਆਂ ਇਹਨਾਂ ਦੀਆਂ ਮੰਗਾਂ ਮੰਨੀਆਂ ਸੀ, ਉਹ ਮੰਗ ਉਹਨਾਂ ਮੰਗਾਂ ਤੋਂ ਮੁੱਕਰ ਰਹੇ ਨੇ। ਇਸ ਕਰਕੇ ਡੱਲੇਵਾਲ ਸਾਹਿਬ ਨੇ ਜੋ ਆਪਣਾ ਮਰਨ ਵਰਤ ਰੱਖਿਆ, ਅਸੀਂ ਬੇਨਤੀ ਕਰਦੇ ਹਾਂ ਕੇਂਦਰ ਸਰਕਾਰ ਨੂੰ ਕਿ ਤੁਸੀਂ ਇਹੋ ਜਿਹਾ ਰਵੱਈਆ ਨਾ ਵਰਤੋ ਤਾਂ ਕਿ ਜਿਹੜਾ ਦੇਸ਼ ਦਾ ਮਾਹੌਲ ਹੈ ਖਰਾਬ ਨਾ ਕਰੋ। ਜੋ ਕਿਸਾਨਾਂ ਦੇ ਨਾਲ ਵਾਅਦੇ ਪੂਰੇ ਕੀਤੇ ਵਾਅਦੇ ਕੀਤੇ ਸੀ ਉਹਨਾਂ ਨੂੰ ਪੂਰੇ ਕਰੋ, ਤਾਂ ਕਿ ਇਸ ਇਹੀ ਲੜਾਈ ਹੈ ਡੱਲੇਵਾਲ ਸਾਹਿਬ ਦੀ ਕਿ ਜਿਹੜੇ ਸਾਡੇ ਨਾਲ ਕੀਤੇ ਵਾਅਦੇ ਸੀ ਬੀਜੇਪੀ ਸਰਕਾਰ ਨੇ ਉਹ ਪੂਰੇ ਨਹੀਂ ਕਰ ਰਹੀ।
Ambedkar Education Awareness and Valuation Mission ਵੱਲੋਂ ਜੋ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਖਿਲਾਫ ਬਾਬਾ ਅੰਬੇਦਕਰ ਜੀ ਸੀ ਦੀ ਗੈਰ ਨਾਮਸ਼ੁਦਾ ਜਿਹੜੀ ਟਿੱਪਣੀ ਕੀਤੀ ਹੈ, ਉਹਦੇ ਸੰਬੰਧੀ ਮੈਮੋਰੰਡਮ ਦਿੱਤਾ ਗਿਆ ਹੈ। ਉਸ ਨੂੰ ਅਸੀਂ ਸੈਂਟਰ ਤੱਕ ਜ਼ਰੂਰ ਪਹੁੰਚਾਵਾਂਗੇ ਤੇ ਇਹਨਾਂ ਦੀ ਆਵਾਜ਼ ਨੂੰ ਬੁਲੰਦ ਕਰਾਂਗੇ। ਇੰਨਾ ਕਹਿੰਦਾ ਹੈ, ਜੈ ਭੀਮ, ਜੈ ਸੰਘਰਸ਼।